ਸੀਗੀ ਇਹ ਮੈਂ ਜਿਵੇਂ ਕਿ ਦੱਸ ਰਿਹਾ, ਦੋ ਹਜ਼ਾਰ ਪੰਦਰਾਂ ਤੋਂ ਹੀ, ਸ਼ਾਇਦ ਉਦੋਂ ਪਹਿਲਾਂ ਤੋਂ ਹੀ ਇਹਨਾਂ ਨੇ ਪਲੈਨਿੰਗ ਜਿਹੜੀ ਸੀ ਕਰ ਰਹੇ ਸੀਗੇ ਕਿ ਇਹਨੂੰ ਮਾਰਨਾ ਹੈਗਾ ਬੰਦੇ ਨੂੰ, ਰਾਜੇਸ਼ ਡੋਗਰਾ ਨੂੰ। ਤੇ ਜਿਹੜਾ ਇਹ ਖਰਚਾ ਹੈ, ਇਹ ਅ, ਜਿਹੜੇ ਜਿਵੇਂ ਦੱਸਿਆ ਗੈਂਗਸ ਹੈ, ਤਾਂ ਇਹ ਜੰਮੂ ਇਲਾਕੇ ਦੇ ਵਿੱਚ ਕਾਫੀ ਇਹ ਫਰੌਤੀਆਂ ਦਾ ਕੰਮ ਕਰਦੇ ਹੈ ਜਿਹੜੇ ਗੈਂਗਸ ਹੈਗੇ ਆ ਉਹਦੇ ਵਿੱਚ, ਤੇ ਉਸ ਦੇ ਵਿੱਚ ਕਾਫੀ ਐਕਸਟੋਰਸ਼ਨ ਦੇ ਵਿੱਚ ਇਨਵੋਲਵਡ ਨੇ ਬੰਦੇ ਇਹ। ਤੇ ਅ, ਜਿਹੜੇ ਇਹ ਇਹਨਾਂ ਦੇ ਅ, ਜਿਹੜੇ ਸੀਗੇ, ਸ਼ਾਇਦ ਪੈਸੇ ਉੱਥੋਂ ਹੀ ਆਏ ਹੋਣ ਇਹਨਾਂ ਦੇ ਜਿਹੜੇ।
ਤਾਂ ਸਰ, ਇਹ ਪਲੈਨਿੰਗ ਪਹਿਲਾਂ ਹੀ ਸੀਗੀ ਕਿ ਮ- ਪੰਜਾਬ ਦੇ ਵਿੱਚ ਇਹਨੂੰ ਮਾਰਨਾ ਜਾਂ ਕਿਸ ਤਰ੍ਹਾਂ ਇਹ ਪੂਰਾ ਇਹਨਾਂ ਨੇ ਪਲਾਨ?
ਉਹ ਸਾਰੀ ਚਾਂਸ ਉਹ ਸਾਰੀ ਚਾਂਸ ਦੀ ਗੱਲ ਸੀ ਜਿਹੜੀ ਇਨਵੈਸਟੀਗੇਸ਼ਨ ਸੀਗੀ।
ਪ੍ਰਾਈਮਰੀ ਇਨਵੈਸਟੀਗੇਸ਼ਨ।
ਬਾਈ ਚਾਂਸ ਉਹ ਇੱਥੇ ਆ ਕੇ ਰੁਕਿਆ ਹੋਇਆ ਸੀਗਾ, ਤਾਂ ਜਿਹੜਾ ਇਹਨਾਂ ਦਾ ਆਪਣਾ ਬੰਦਾ ਜਿਹਨੇ ਇਹਨੂੰ ਧੋਖਾ ਦਿੱਤਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਤਾਂ ਉਹ ਬੰਦਾ ਜਿਹੜਾ ਸੀਗਾ ਉਹਨੇ ਇਹਨੂੰ ਇਹੀ ਕਿਹਾ ਕਿ ਤੂੰ ਇੱਥੇ ਰੁਕ।
ਸਰ, ਇਹ ਕੰਟਰੈਕਟ ਕਿਲਰਸ ਕਦ ਤੋਂ ਹਾਇਰ ਕੀਤੇ ਹੋਏ ਸੀ? ਦੋ ਹਜ਼ਾਰ ਪੰਦਰਾਂ ਚ ਪਲੈਨਿੰਗ ਕੀਤੀ ਸੀ, ਉਸ ਸਮੇਂ ਤੋਂ ਕੀਤੇ ਹੋਏ ਸੀਗੇ, ਕਿਉਂਕਿ ਇੱਕ ਕਰੋੜ ਦਾ ਖਰਚਾ ਕਿਹਾ ਜਾ ਰਿਹਾ, ਜਾਂ ਫਿਰ ਬਾਅਦ ਚ ਕੀਤੇ ਨੇ?
ਕੁਝ ਬੰਦੇ ਜਿਹੜੇ ਕੁਝ ਬੰਦੇ ਜਿਹੜੇ ਇਹਨਾਂ ਦੇ ਨਾਲ ਜੁੜੇ ਸੀਗੇ, ਉਹ ਦੋ ਹਜ਼ਾਰ ਪੰਦਰਾਂ ਦੇ ਸੀਗੇ, ਤੇ ਜਿਹੜੇ ਬਾਕੀ ਬੰਦੇ ਨਵੇਂ ਹਾਇਰ ਕੀਤੇ ਸੀ, ਉਹ ਇਸੇ ਵਾਰੀ ਹਾਇਰ।
ਸਰ, ਇਹ ਗੱਲ ਕਹਿ ਸਕਦੇ ਜਿਹੜਾ ਇੱਕ ਕਰੋੜ ਰੁਪਈਆ ਹਥਿਆਰ ਖਰੀਦਣ ਵਾਸਤੇ, ਵਾਹੀਕਲਸ ਖਰੀਦਣ ਵਾਸਤੇ, ਇਸ ਤਰ੍ਹਾਂ ਮਤਲਬ ਇਨਵੈਸਟਮੈਂਟ
ਹਾਂ, ਇਸ ਤਰ੍ਹਾਂ ਵਾਸਤੇ ਸਾਰੇ ਜਿਹੜੇ ਹੈਗੇ, ਬੇਸਿਕਲੀ ਇਹ ਚ ਜੋ ਸਾਡੀ ਪੁੱਛਗਿੱਛ ਇਹਨਾਂ ਨੇ ਆਪ ਹੀ ਦੱਸਿਆ ਕਿ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਵਾਸਤੇ ਇੱਕ ਕਰੋੜ ਤੋਂ ਜ਼ਿਆਦਾ ਇਹ ਰੁਪਏ ਜਿਹੜਾ ਖਰਚ ਚੁੱਕੇ।
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ? ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਪੀਲੀਭੀਤ, ਯੂਪੀ।
ਯੂਪੀ ਤੋਂ।
ਸਰ, ਦੋ ਜਿਹੜੇ
ਇਹ ਇਨਸੀਡੈਂਟ ਕਰਨ ਤੋਂ ਬਾਅਦ ਇਮੀਡੀਏਟਲੀ, ਜਿਵੇਂ ਕਿ ਆਪਾਂ ਅ, ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਤਿੰਨ ਗੱਡੀਆਂ ਜਿਹੜੀਆਂ ਸੀਗੀਆਂ ਇਨਸੀਡੈਂਟ ਦੇ ਵਿੱਚ ਆਪਾਂ ਨੂੰ ਨਜ਼ਰ ਆ ਰਹੀਆਂ ਸੀ ਫੁਟੇਜ ਦੇ ਵਿੱਚ। ਜਿਹੜੀ ਚੌਥੀ ਗੱਡੀ ਸੀਗੀ, ਉਹ ਫੋਰਚੂਨਰ ਜਿਹੜੀ ਸੀ, ਉਹ ਵੀ ਅਸੀਂ ਟਰੇਸ ਕੀਤੀ। ਉਹ ਇਨਸੀਡੈਂਟ ਦੇ ਵਿੱਚ ਨਜ਼ਰ ਨਹੀਂ ਆ ਰਹੀ ਸੀ, ਪਰ ਉਹ ਆਸ-ਪਾਸ ਸੀ ਗੱਡੀ। ਉਹ ਟਰੇਸ ਕਰਕੇ ਤਿੰਨੇ ਗੱਡੀਆਂ ਜਿਹੜੀਆਂ ਸੀਗੀਆਂ ਇੱਥੇ ਹੀ ਛੱਡ ਗਏ ਸੀ ਮੁਹਾਲੀ ਦੇ ਏਰੀਆ ਦੇ ਵਿੱਚ, ਤੇ ਫੋਰਚੂਨਰ ਦੇ ਵਿੱਚ ਫਰਾਰ ਹੋ ਕੇ ਉੱਥੇ ਯੂਪੀ ਪਹੁੰਚੇ।
ਸਰ, ਦੋ ਕਾਂਸਟੇਬਲ ਸੀਗੇ, ਇੱਕ ਡਿਸਮਿਸ ਆ ਔਰ ਇੱਕ ਸਸਪੈਂਡ ਸੀਗਾ। ਉਹ ਕਾਰਨ ਦੱਸੋ ਵੀ ਕਿਉਂ ਸਸਪੈਂਡ?
ਇਹ ਤਾਂ ਸਾਰੀ ਹੁਣ ਅਸੀਂ ਪੁੱਛਗਿੱਛ ਉਧਰੋਂ, ਕਿਉਂਕਿ ਜੰਮੂ ਪੁਲਿਸ ਦੇ ਅਹ, ਮੁਲਾਜ਼ਮ ਸੀਗੇ ਦੋਨੋਂ ਜਿਹੜੇ ਸੀਗੇ, ਤਾਂ ਉੱਥੋਂ ਡਿਸਮਿਸ ਤੇ ਸਸਪੈਂਡ ਨੇ। ਇਹ ਸਾਰੀ ਡਿਟੇਲਸ ਅਸੀਂ ਉੱਥੋਂ ਫਿਰ
ਸਰ, ਇੱਕ ਫਤਿਹਗੜ੍ਹ ਸਾਹਿਬ ਦਾ ਵਿੱਚ ਨੌਜਵਾਨ ਤੁਸੀਂ ਕਾਬੂ ਕੀਤਾ, ਉਹਦਾ ਕੀ ਰੋਲ?
ਇਹ ਉਹ ਜਿਹੜਾ ਕੰਟਰੈਕਟ ਵਾਲਾ ਮੈਂ ਤੁਹਾਨੂੰ ਦੱਸਿਆ, ਇਹ ਇਹ ਉਹ ਬੰਦਾ ਹੈਗਾ। ਅਦਰਵਾਈਜ਼ ਇਹਦਾ ਡਾਇਰੈਕਟ ਕੋਈ ਗੈਂਗ ਨਾਲ ਕੋਈ ਵੀ ਰਿਲੇਸ਼ਨ ਸਾਨੂੰ ਸਾਹਮਣੇ ਨਹੀਂ ਆਇਆ ਹੈ, ਪਰ ਇਹ ਹੈ ਕਿ ਇਹ ਜਿਹੜਾ ਹੈ ਕੰਟਰੈਕਟ ਵਾਸਤੇ, ਅਹ, ਇਹਨਾਂ ਦੀ ਸਪੋਰਟ ਸਿਸਟਮ ਵਾਸਤੇ ਇਹਨੂੰ ਹਾਇਰ ਕੀਤਾ ਗਿਆ ਸੀ, ਇਹਨਾਂ ਨੇ ਪੈਸੇ ਦਿੱਤੇ।
ਸਰ, ਸੇਮ ਡੇ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਏ ਸੀ ਜਾਂ ਉਸ ਸੇਮ ਡੇ ਕਿਤੇ ਲੁ- ਲੁਕੇ ਹੋਏ ਸੀਗੇ ਜੀ? ਕਿਉਂਕਿ ਤੁਸੀਂ ਤਾਂ ਅਲਰਟ ਕਰ ਹੀ ਦਿੱਤਾ ਸੀ।
ਇਹ ਜਿਹੜਾ ਸੀਗਾ ਸੇਮ ਡੇ ਸਾਨੂੰ ਕੁਝ ਬੰਦੇ ਇਮੀਡੀਏਟਲੀ ਨਿਕਲ ਗਏ ਸੀ ਤੇ ਕੁਝ ਬੰਦੇ ਜਿਹੜੇ ਸੀਗੇ ਇੱਥੇ ਰੁਕੇ ਹੋਏ ਸੀ ਤੇ ਅਗਲੇ ਦਿਨ ਨਿਕਲੇ।
ਸਰ, ਕੋਈ ਲੋਕਲ ਵੀ ਕੋਈ ਆ ਰਿਹਾ ਸਰ ਸਾਹਮਣੇ ਹਜੇ ਤੱਕ ਕਿਸ ਤਰ੍ਹਾਂ ਦੀ ਕੋਈ
ਬਿਲਕੁਲ ਜੀ, ਇੱਕ ਬੰਦਾ ਲੋਕਲ ਵੀ ਸਾਹਮਣੇ ਆ ਰਿਹਾ ਹੈ, ਤੇ ਉਹ ਵੀ ਲੋਕਲ ਜਿਹੜਾ ਹੈਗਾ ਉਹ ਅਹ, ਇੱਥੇ ਟੈਂਪਰੇਰੀ ਹੀ ਆ ਕੇ ਰੁਕਿਆ ਹੋਇਆ।
ਸਰ, ਜਿਹੜੇ ਕੰਟਰੈਕਟ ਕਿਲਰ ਸੀਗੇ, ਕੋਈ ਲੋਕਲ ਗੈਂਗ ਦੇ ਨਾਲ ਇਹਨਾਂ ਦੇ ਕੋਈ ਸਾਂਠਗਾਂਠ ਸੀਗੀ ਜਾਂ ਸਿੱਧਾ ਡਾਇਰੈਕਟਲੀ?
ਉਹ ਅਸੀਂ ਸਾਰਾ ਹਜੇ ਤੱਕ ਦੀ ਸਾਡੀ ਤਫਤੀਸ਼ ਤੋਂ ਕਿਸੇ ਵੀ ਲੋਕਲ ਗੈਂਗ ਦੇ ਨਾਲ ਇਹਨਾਂ ਦਾ ਸੰਬੰਧ ਸਾਹਮਣੇ ਨਹੀਂ ਆਇਆ।
ਸਰ, ਇੱਕ ਬੰਟੀ ਦਾ ਨਾਮ ਆ ਰਿਹਾ ਸੀ ਉਹਦਾ ਵੀ ਕੀ ਰੋਲ ਸੀ ਕੁਝ?
Sir, deceased-
ਇਹ ਹਜੇ ਤੱਕ ਸਾਨੂੰ ਉਹਦਾ ਰੋਲ ਇਸ ਇਨਸੀਡੈਂਟ ਕਰਵਾਉਣ ਦੇ ਵਿੱਚ ਸਾਹਮਣੇ ਨਹੀਂ ਆਇਆ ਹੈ, ਪਰ ਉਹ ਵੀ ਹਜੇ ਸਾ- ਸਾਡੇ ਸ਼ੱਕ ਦੇ ਘੇਰੇ ਦੇ ਵਿੱਚ ਹੀ ਹੈ ਕਿ ਉਹਨੇ ਵੀ ਕੋਈ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਕੀਤੀ ਹੋ ਸਕਦੀ ਹੈ, ਪਰ ਐਜ਼ ਆਫ now ਸਾਡੇ ਅਹ, ਫਿਲਹਾਲ ਦੀ ਸਾਡੀ ਤਫਤੀਸ਼ ਦੇ ਵਿੱਚ ਉਹਦਾ ਕੋਈ ਡਾਇਰੈਕਟ ਰੋਲ ਸਾਹਮਣੇ ਨਹੀਂ ਆਇਆ।
ਕਿਉਂਕਿ ਉਹਦੇ ਭਰਾ ਨੇ ਇਲਜ਼ਾਮ ਲਾਏ ਸੀ ਵੀ ਸਾਰਾ ਕੀਤਾ ਕਰਾਇਆ ਜਿਹੜਾ ਵੀ ਬੰਟੀ ਦਾ ਹੈ।
ਬਿਲਕੁਲ ਹੋ ਸਕਦਾ ਜੀ, ਅਸੀਂ ਇਹਨੂੰ ਨਕਾਰਦੇ ਨਹੀਂ ਹੈ, ਪਰ ਹਜੇ ਤੱਕ ਦੀ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਨਹੀਂ ਆਇਆ।
डिसीज्ड का एड एड जो था सर, जिसने हेल्प किया, इंफॉर्मेशन दिया, उसकी आइडेंटिटी क्या है?
उसकी आइडेंटिटी जी, ਅ, ਸੰਦੀਪ ਸਿੰਘ ਰਾਜਾ।
संदीप सिंह।
सर, इसी के साथ रह रहा था वो, इसी के साथ?
नहीं, इसके साथ कोऑर्डिनेशन थी, इसके साथ फोन पे टच में था।
ਸਰ, ਰਾਜਾ ਵੀ ਕੋਈ ਗੈਂਗਸਟਰ ਜਾਂ ਕਿਸੇ ਤਰ੍ਹਾਂ ਦਾ ਕੋਈ ਕ੍ਰਿਮੀਨਲ ਐਕਟੀਵਿਟੀ ਸ਼ਾਮਿਲ
ਇਹ ਉੱਥੇ ਜੰਮੂ ਦੇ ਵਿੱਚ ਹੀ ਕ੍ਰਿਮੀਨਲ ਐਕਟੀਵਿਟੀ ਸਾਹਮਣੇ ਸ਼ਾਮਲ ਹੈ। ਇਨਫੈਕਟ ਇਹਦੇ ਉੱਤੇ ਮੇਰੇ ਖਿਆਲ ਚ ਅੱਠ ਤੋਂ ਦਸ ਪਰਚੇ ਵੀ ਹੈਗੇ।
ਓਕੇ।
ਇਨਫੈਕਟ ਜਿਹੜੇ ਵੀ ਬੰਦੇ ਫੜੇ ਗਏ ਹੈ, ਮੈਜੋਰਟੀ ਲੋਕਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਦੇ ਵਿੱਚ ਜਿਹੜਾ ਇਹ ਅ, ਅਨਿਲ ਸਿੰਘ ਉਰਫ ਬਿੱਲਾ ਹੈ, ਇਹਦੇ ਉੱਤੇ ਅੱਠ ਮੁਕੱਦਮੇ ਤਿੰਨ ਸੌ ਦੋ ਦੇ ਦਰਜ ਹੈ ਤੇ ਚਾਰ ਮੁਕੱਦਮੇ ਫਿਰੌਤੀਆਂ ਦੇ ਤੇ ਤਿੰਨ ਸੌ ਸੱਤ ਦੇ ਦਰਜ ਹੈ। ਤੇ ਇਹ ਸਾਰੇ ਮੁਕੱਦਮੇ ਜਿਹੜੇ ਹੈਗੇ ਆ, ਇਹ ਮੋਸਟਲੀ ਜੰਮੂ ਏਰੀਆ ਦੇ ਹੈ।
Raja is arrested or not?
ਨਹੀਂ, Raja is not arrested.
Sir, ਇਹ ਟੀ- ਕਿ- ਕਿਹੜੀ ਟੀਮ ਹੈਗੀ ਜਿਨ੍ਹਾਂ ਨੇ ਸਾਰਾ ਮਾਮਲਾ ਕ੍ਰੈਕ ਕੀਤਾ ਹੈ ਜਾ ਕੇ, ਮਤਲਬ?
ਇਹ ਸਾਡੀ ਅ, ਮੋਹਾਲੀ ਪੁਲਿਸ ਦੀ ਟੀਮ ਹੈ ਤੇ ਇਹਦੇ ਵਿੱਚ ਅ, ਜਿਹੜੀ ਸਾਡੀ ਸਪੈਸ਼ਲ ਸੈੱਲ ਜਿਹੜਾ ਹੈਗਾ ਡੀਐਸਪੀ ਗੁਰਸ਼ੇਰ ਤੇ ਐਸਪੀਡੀ ਜਿਹੜੇ ਅ, ਜੋਤੀ ਮੈਡਮ ਨੇ, ਉਹਨਾਂ ਦੀ ਟੀਮ ਦੇ ਅੰਦਰ ਅ, ਇੰਸਪੈਕਟਰ ਸ਼ਿਵ ਕੁਮਾਰ ਦੀ ਟੀਮ ਨੇ ਸਾਰਾ ਟ੍ਰੇਸ ਕੀਤਾ ਹੈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਜੋ ਕੋਈ ਸਾਹਮਣੇ ਆਇਆ ਕਿ ਇੱਥੇ ਕਰਨ ਕੀ ਆਏ ਸੀ? ਰਜੇਸ਼ ਡੋਗਰਾ ਮਾਲ ਦੇ ਸਾਹਮਣੇ ਕੀ ਕਰਨ ਆਇਆ ਸੀ? ਮਾਲ 'ਚ ਘੁੰਮਣ ਆਇਆ ਸੀ ਜਾਂ ਉਹਨੂੰ ਬੁਲਾਇਆ ਸੀ ਕਿਸੇ ਨੇ?
ਉਹਨੂੰ ਬੁਲਾਇਆ ਗਿਆ ਸੀ। ਮਾਲ ਦੇ ਅੰਦਰ ਨਹੀਂ ਗਿਆ, ਉਹ ਬਾਹਰ ਹੀ ਸੀਗਾ। ਰੋਡ ਤੇ ਉਹਨੂੰ ਲੈਂਡਮਾਰਕ ਦੇ ਕੇ ਬੁਲਾਇਆ ਗਿਆ ਸੀਗਾ ਤੇ ਬੁਲਾਉਣ ਤੋਂ ਬਾਅਦ ਰਾਜੇ ਨੇ ਬੁਲਾਇਆ ਸੀਗਾ ਤੇ ਬੁਲਾ ਕੇ ਹੀ ਇੰਸੀਡੈਂਟ
It was also told this ਕਿ ਰਾਜੇ ਨੇ ਇ- ਇੱਕ ਦਿਨ ਪਹਿਲਾਂ ਜੰਮੂ ਤੋਂ ਚੱਲਣ ਤੋਂ ਪਹਿਲਾਂ ਰਾਜਾ ਉੱਥੇ ਮਿਲਿਆ ਉਹਨੂੰ ਤੇ ਇਹਨਾਂ ਨੇ ਉਹਨਾਂ ਨੇ ਪਲਾਨ ਬਣਾਇਆ ਸੀ ਅਸੀਂ ਅਯੋਧਿਆ ਜਾ
ਇਹ ਦੋਨੋਂ ਟੱਚ ਦੇ ਵਿੱਚ ਸੀਗੀ। ਮੁਲਾਕਾਤ ਜਿਹੜੀ ਹੋਈ ਹੈ, ਜਦੋਂ ਫੜਿਆ ਜਾਏਗਾ ਹੁਣ ਉਹੀ ਸਾਰੀ ਚੀਜ਼ ਕਲੀਅਰ ਹੋਊਗੀ।
ਇਹਦੇ ਬ੍ਰਦਰ ਨੇ ਕਿਹਾ ਸੀ।
ਪੈਦਲ ਨਹੀਂ ਆ ਸਕਦਾ।
ਉਹ ਹਜੇ ਸਾਡੀ ਤਫਤੀਸ਼ ਉਹ ਚੀਜ਼ ਸਾਹਮਣੇ ਨਹੀਂ ਆਈ, ਤਾਂ ਵਰਬਲ ਚੀਜ਼ਾਂ ਹੀ ਨੇ ਉਹ,
ਪੈਦਲ ਸੀ ਉਹ, ਇੱਥੇ ਰੁਕਿਆ
ਸਰ,
ਪਰ ਇਹ ਹੈ ਕਿ ਦੋਨੋਂ ਟੱਚ ਦੇ ਵਿੱਚ ਹੀ ਕਲੀਅਰ ਹੈ।
विक्टिम किसके साथ आया था सर और कैसे आया था?
सर, कैसे आया था? कोई व्हीकल पे आया था वहाँ पे?
व्हीकल पे। अब उसका अपना व्हीकल जो विक्टिम है, उसका अपना व्हीकल है, अपनी वो स्कॉर्पियो गाड़ी जो है, वो आया था, पुलिस ने वो रिकवर की हुई है।
अपना व्हीकल था। स्कॉर्पियो।
कितने लोगों के साथ आया था वहाँ से?
वो दो लोग उसके साथ थे।
राजा और?
तीन लोग थे सर टोटल?
टोटल
टोटल तीन।
सर, राजा और
बंटी।
नहीं, राजा नहीं था उसके साथ।
हाँ जी।
वो दो अलग लोग थे।
ठीक है।
सर, उनका कोई रोल है सामने जो दो लोग अलग थे?
देखिए, अभी हमारे शक के घेरे से बाहर नहीं है वो, उन्हें इंफॉर्मेशन डेफिनेटली लीक की हो सकती है, लेकिन एज ऑफ now अभी तक हमारी तफ्तीश में सामने नहीं आया।
ਕਲੀਨ ਚਿੱਟ ਤਾਂ ਨਹੀਂ ਦਿੱਤੀ ਉਹਨਾਂ ਨੇ?
नहीं जी, क्लीन चिट बिल्कुल भी नहीं दी।
विक्टिम के पास भी वेपन्स थे?
नहीं, विक्टिम के पास फिलहाल कोई वेपन रिकवर नहीं हुआ।
ਸਰ, ਕਿੰਨੀ ਟੋਟਲ ਜਿਹੜੀ ਗੋਲੀਆਂ ਵੱਜੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ, ਪੋਸਟਮਾਰਟਮ ਜਿਹੜਾ ਹੋਇਆ, ਕਿੰਨੀ ਗੋਲੀਆਂ ਵੱਜੀ ਸੀ ਤੇ?
ਅੱਛਾ, ਇਹਦੇ ਵਿੱਚ ਟੋਟਲ ਉੱਨੀ ਜਿਹੜੇ ਸੀਗੇ ਸਾਨੂੰ ਕਾਰਟ੍ਰਿਜਸ ਬਰਾਮਦ ਹੋਏ, ਠੀਕ ਹੈ। ਤਾਂ ਪੋਸਟਮਾਰਟਮ ਮੁਤਾਬਿਕ ਹਜੇ ਕਲੀਅਰ ਨਹੀਂ ਹੈ ਕਿ ਗੋਲੀਆਂ ਕਾਫੀ ਜ਼ਿਆਦਾ ਉਹਦੇ ਵੱਜੀਆਂ ਹੋਈਆਂ।
ਇਹ ਅਲੱਗ ਅਲੱਗ ਵੈਪਨ ਸੀਗੇ ਇਹਦੇ ਵਿੱਚ ਉੱਨੀ ਦੇ?
Victim ਕਹਾਂ
ਉੱਨੀ ਦੇ ਵਿੱਚ ਅਲੱਗ-ਅਲੱਗ ਵੈਪਨ, ਘੱਟੋ ਘੱਟ ਮਤਲਬ ਪੰਜ ਛੇ ਟਾਈਪ ਦੇ, ਸੱਤ ਟਾਈਪ ਦੇ ਵੈਪਨ ਯੂਜ਼ ਹੋਏ ਆ ਇਹਦੇ ਵਿੱਚ ਤੇ ਉਹਦੇ ਵਿੱਚੋਂ ਜਿਹੜੇ ਛੇ ਵੈਪਨ ਜਿਹੜੇ ਹੈ ਅਸੀਂ ਰਿਕਵਰ ਵੀ ਕੀਤੇ।
विक्टिम कहाँ रुका हुआ था सर? विक्टिम कहाँ पे रुका था, कितने दिन से रुका हुआ था?
विक्टिम खरड़ खरड़ के एक होटल में रुका हुआ था, दो दिन से रुका हुआ, दो रात वहां पे रुका हुआ।
ਸਰ, ਇਹਨਾਂ ਅਸਲਾ ਵਗੈਰਾ ਲੈ ਕੇ ਆਏ, ਕੋਈ ਪਤਾ ਲੱਗਿਆ ਕਿੱਥੋਂ ਜਾਂਦਾ ਇਹਨਾਂ ਨੂੰ?
ਇਹ ਸਾਰੀਆਂ ਚੀਜ਼ਾਂ ਕਰਾਂਗੇ ਜੀ। ਹੁਣ ਜਿਵੇਂ ਕਿ ਦੱਸਿਆ, ਇਹਨਾਂ ਦੇ ਵਿੱਚ ਕੁਝ ਕੁਝ ਲਾਇਸੈਂਸੀ ਹਥਿਆਰ ਹੈ। ਜਿਹੜੇ ਲਾਇਸੈਂਸੀ ਵੈਪਨਸ ਹੈ, ਉੱਥੇ ਜੰਮੂ ਤੋਂ ਲਾਇਸੈਂਸ ਇਹਨਾਂ ਦਾ ਇਸ਼ੂ ਹੋਇਆ ਹੋਇਆ। ਲਾਇਸੈਂਸ ਵੈਪਨ ਜਿਹੜੇ ਹੈਗੇ, ਇਹ ਸਾਰੇ ਅਸੀਂ ਉੱਥੇ ਜੰਮੂ ਪੁਲਿਸ ਨੂੰ ਲਿਖ ਕੇ ਵੀ ਭੇਜਾਂਗੇ ਸਾਰੀ ਚੀਜ਼ ਜਿਹੜੀ ਹੈਗੀ ਹੈ, ਕਿ ਉਹ ਵੈਰੀਫਾਈ ਇੱਥੋਂ ਕਰਨਗੇ ਕਿ ਲਾਇਸੈਂਸ ਜਿਹੜੇ ਵੈਪਨਸ ਹੈ ਉੱਥੇ ਜਾਲੀ ਐਡਰੈਸਸ ਤੇ, ਜੋ ਸਾਨੂੰ ਟੈਂਟੇਟਿਵਲੀ ਪਤਾ ਲੱਗਿਆ ਕਿ ਜਾਲੀ ਐਡਰੈਸਸ ਤੇ ਜਿਹੜੇ ਜਾਰੀ ਹੋਏ ਹੋਏ।
ਡਾਕਟਰ ਸਾਹਿਬ, ਇਹ ਕਿੱਥੋਂ ਸਾਰੇ ਇਕੱਠੇ ਹੋਏ? ਕਿਉਂਕਿ ਜਿਸ ਦਿਨ ਸਾਢੇ ਬਾਰਾਂ ਬਾਰਾਂ ਵਜੇ ਦੀ ਇਹ ਪੂਰੀ ਵਾਰਦਾਤ ਹੈ, ਇਹ ਕਿੱਥੇ ਹੋਏ? ਪੂਰਾ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ?
ਇਹ ਇੱਕ ਦਿਨ ਪਹਿਲਾਂ ਹੀ ਇੱਥੇ ਆ ਗਏ ਸੀਗੇ।
ਸਾਰੇ?
ਇੱਕ ਦਿਨ ਪਹਿਲਾਂ ਹੀ ਇਹ ਸਾਰੇ ਇੱਥੇ ਆ ਗਏ ਸੀਗੇ ਤੇ ਆ ਕੇ ਇਹ ਇਕੱਠੇ ਹੋ ਕੇ ਪਲਾਨਡ ਵੇ ਨਾਲ ਹੀ ਆਏ ਸੀ।
ਓਕੇ, ਤਾਂ ਰਾਜਾ ਨੇ ਇਹਨੂੰ ਇੱਥੇ ਬੁਲਾਇਆ ਸੀਗਾ, ਲੈਂਡਮਾਰਕ ਦਿੱਤਾ ਸੀ।
ਹਾਂਜੀ।
ਉਹ ਲੈਂਡਮਾਰਕ ਦੀ ਇਹਨਾਂ ਨੇ ਰੈਕੀ ਵੀ ਕੀਤੀ ਹੋਣੀ ਹੈ, ਜਿੱਥੇ ਬੁਲਾਇਆ ਸੀ ਮੀਟਿੰਗ ਪੁਆਇੰਟ ਵੀ।
ਨਹੀਂ, ਰੈਕੀ ਤਾਂ ਮੀਟਿੰਗ ਪੁਆਇੰਟ ਜਦੋਂ ਫਿਕਸ ਹੋ ਗਿਆ, ਆ ਕੇ ਇਨਸੀਡੈਂਟ ਕਰਤਾ।
ਠੀਕ ਹੈ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਸੈੱਟ ਤੋਂ ਰਹਿ ਗਿਆ।
चलो ठीक है सर, ठीक है, ओके जी।
ਚਲੋ।
जस्ट निकाल लो। डन।